ਤੁਸੀਂ ਜੁੜੇ ਹੋ now India Punjabi ਦੇ ਨਾਲ, ਮੈਂ ਪਟਿਆਲਾ ਤੋਂ ਚਰਨਜੀਤ ਸਿੰਘ ਕੋਹਲੀ। ਦੋਸਤੋ, ਕੱਲ ਦਿੱਲੀ ਦੇ ਲਾਲ ਕਿਲਾ ਵਿਖੇ ਇੱਕ ਬਲਾਸਟ ਹੁੰਦਾ ਹੈ। ਅ, ਹਲੇ ਇਹਦੀ ਪੁਸ਼ਟੀ ਨਹੀਂ ਹੋਈ ਕਿ ਆਤੰਕੀ ਹਮਲਾ ਹੈ, ਪਰ ਇਸ ਤੋਂ ਬਾਅਦ ਅ, ਦੇਸ਼ ਦੇ ਵਿੱਚ ਜਿਹੜੀ ਸਥਿਤੀ ਬਣੀ ਹੋਈ ਹੈ, ਦਿੱਲੀ ਦੇ ਆਲੇ ਦੁਆਲੇ ਜਿੰਨੀਆਂ ਵੀ ਸਟੇਟਾਂ ਲੱਗਦੀਆਂ ਨੇ, ਯੂਪੀ ਹੋਵੇ, ਹਰਿਆਣਾ ਹੋਵੇ, ਪੰਜਾਬ ਹੋਵੇ, ਤਾਂ ਇਹਨਾਂ ਵਿੱਚ ਕਿਤੇ ਨਾ ਕਿਤੇ ਹੁਣ ਪੁਲਿਸ ਸਰਗਰਮ ਹੋਈ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ ਪਟਿਆਲਾ ਦੀਆਂ। ਇਸ ਸਮੇਂ ਪਟਿਆਲਾ ਦੇ ਰੇਲਵੇ ਸਟੇਸ਼ਨ ਵਿਖੇ ਮੌਜੂਦ ਹਾਂ, ਜਿੱਥੇ ਕਿ ਐਸਐਸਪੀ ਪਟਿਆਲਾ ਦੀ ਅਗਵਾਈ ਦੇ ਵਿੱਚ ਚੈਕਿੰਗ ਅਭਿਆਨ ਸ਼ੁਰੂ ਕੀਤਾ ਗਿਆ। ਇਸ ਤੋਂ ਪਹਿਲਾਂ ਅ, ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਐਸਐਸਪੀ ਪਟਿਆਲਾ ਨੇ ਇਸ ਆਪਰੇਸ਼ਨ ਬਾਰੇ ਜਾਣਕਾਰੀ ਦਿੱਤੀ ਹੈ ਕਿ ਰੂਟੀਨ ਆਪਰੇਸ਼ਨ ਹੈ, ਪਰ ਕਿਤੇ ਨਾ ਕਿਤੇ ਜਿਹੜਾ ਦਿੱਲੀ ਦੇ ਵਿੱਚ ਬਲਾਸਟ ਹੋਇਆ, ਉਸ ਤੋਂ ਬਾਅਦ ਪੁਲਿਸ ਅਲਰਟ ਦੇ ਉੱਤੇ ਹੈ। ਬਾਰਡਰ ਸਟੇਟ ਹੋਣ ਦੇ ਨਾਤੇ, ਪੰਜਾਬ ਦੇ ਵਿੱਚ ਐਂਟਰੀ ਹੋਣ ਦੇ ਨਾਤੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਖਾਸ ਤਰੀਕੇ ਦੀਆਂ ਜਿਹੜੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਤਾਂ ਐਸਐਸਪੀ ਪਟਿਆਲਾ ਵੱਲੋਂ ਇਸ ਮਾਮਲੇ ਦੀ ਸਾਰੀ ਜਾਣਕਾਰੀ ਦਿੱਤੀ ਗਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਚੈਕਿੰਗਾਂ ਇਸ ਤਰ੍ਹਾਂ ਹੀ ਚੱਲਦੀਆਂ ਰਹਿਣਗੀਆਂ। ਰੇਲਵੇ ਸਟੇਸ਼ਨ ਤੋਂ ਇਲਾਵਾ ਬੱਸ ਅੱਡਾ ਹੋਵੇ ਔਰ ਪੀਜੀ, ਖਾਸ ਕਰਕੇ ਅ, ਜਿਹੜੇ ਪੀਜੀ ਹਾਊਸਿਸ ਹੈਗੇ ਆ, ਜਿਹੜੇ ਕਿਰਾਏਦਾਰ ਹੈਗੇ ਆ, ਉਹਨਾਂ ਦੇ ਉੱਤੇ ਵੀ ਖਾਸ ਨਿਗਰਾਨੀ ਪਟਿਆਲਾ ਪੁਲਿਸ ਦੀ ਇਸ ਸਮੇਂ ਰੱਖੀ ਜਾ ਰਹੀ ਹੈ। ਔਰ ਲੋਕਾਂ ਨੂੰ ਅਪੀਲ ਵੀ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਕਿ ਜੇ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਕੋਈ ਸੰਦਿਗਧ ਜਿਹੜਾ ਬੰਦਾ ਤੁਹਾਨੂੰ ਨਜ਼ਰ ਆਵੇ ਜਾਂ ਜਿਸ ਬਾਰੇ ਤੁਹਾਨੂੰ ਜਾਣਕਾਰੀ ਲੱਗਦੀ ਹੋਵੇ ਕਿ ਇਹ ਬੰਦਾ ਅ, ਕਿਸੇ ਨਾ ਕਿਸੇ ਤਰੀਕੇ ਨਾਲ ਸ਼ੱਕ ਦੇ ਦਾਇਰੇ ਦੇ ਵਿੱਚ ਹੈ, ਤਾਂ ਉਸ ਦੀ ਇਤਲਾਹ ਨਾਲ ਦੀ ਨਾਲ ਪੁਲਿਸ ਨੂੰ ਦਿੱਤੀ ਜਾਵੇ। ਤਾਂ ਫਿਲਹਾਲ ਦੀਆਂ ਜਿਹੜੀਆਂ ਤਸਵੀਰਾਂ ਨੇ, ਪਟਿਆਲਾ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਹੈਗੀਆਂ, ਜਿੱਥੇ ਕਿ ਐਸਐਸਪੀ ਪਟਿਆਲਾ ਦੀ ਅਗਵਾਈ ਦੇ ਵਿੱਚ ਜਿਹੜਾ ਕਿ ਇਹ ਆਪਰੇਸ਼ਨ ਚਲਾਇਆ ਜਾ ਰਿਹਾ। ਤਾਂ ਐਸਐਸਪੀ ਪਟਿਆਲਾ ਵੱਲੋਂ ਦੱਸਿਆ ਗਿਆ ਕਿ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਆਪਰੇਸ਼ਨ ਜਾਰੀ ਰਹੇਗਾ। ਦਿੱਲੀ ਬਲਾਸਟ ਤੋਂ ਬਾਅਦ ਕਿਤੇ ਨਾ ਕਿਤੇ ਅ, ਪੰਜਾਬ ਪੁਲਿਸ ਵੀ ਅਲਰਟ ਤੇ ਹੋਈ ਆ ਔਰ ਲਗਾਤਾਰ ਸ਼ਹਿਰ ਦੇ ਚੱਪੇ ਚੱਪੇ ਦੀ ਨਿਗਰਾਨੀ ਕਰਨ ਦੀ ਵੀ ਗੱਲ ਕੀਤੀ ਜਾ ਰਹੀ ਹੈ, ਪੀਸੀਆਰ ਵੈਨਾਂ ਵਧਾਉਣ ਦੀ ਵੀ ਗੱਲ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਅ, ਜਿਹੜੇ ਪੀਜੀ ਹਾਊਸਿਸ ਨੇ ਜਾਂ ਕਿਰਾਏਦਾਰਾਂ ਦੇ ਉੱਤੇ ਵੀ ਅ, ਪੁਲਿਸ ਵੱਲੋਂ ਪੂਰੇ ਨਿਗਰਾਨੀ ਕੀਤੀ ਜਾ ਰਹੀ ਹੈ। ਤਾਂ ਅ, ਲਗਾਤਾਰ ਇਸ ਬਲਾਸਟ ਤੋਂ ਬਾਅਦ ਜਿਹੜੀਆਂ ਤਸਵੀਰਾਂ ਨਿਕਲ ਕੇ ਆ ਰਹੀਆਂ ਨੇ ਕਿ ਪੰਜਾਬ ਪੁਲਿਸ ਵੱਲੋਂ ਵੀ ਲਗਾਤਾਰ ਅ, ਸਾਰੇ ਇਲਾਕਿਆਂ ਦੀ ਜਾਣਕਾਰੀ ਲਿੱਤੀ ਜਾ ਰਹੀ ਹੈ ਔਰ ਹਰ ਇੱਕ ਚੱਪੇ ਚੱਪੇ ਦੀ ਜਿਹੜੀ ਅ, ਪੁਲਿਸ ਦੀ ਤੈਨਾਤੀ ਨੂੰ ਵਧਾ ਦਿੱਤਾ ਗਿਆ। ਔਰ ਫਿਲਹਾਲ ਦੀਆਂ ਜਿਹੜੀਆਂ ਤਸਵੀਰਾਂ ਨੇ, ਪਟਿਆਲਾ ਰੇਲਵੇ ਸਟੇਸ਼ਨ ਦੀਆਂ ਇੱਥੇ ਤਸਵੀਰਾਂ ਨੇ, ਜਿੱਥੇ ਵੱਡੇ ਪੱਧਰ ਦੇ ਉੱਤੇ ਐਸਐਸਪੀ ਦੀ ਅਗਵਾਈ ਦੇ ਵਿੱਚ ਅ, ਪੁਲਿਸ ਪ੍ਰਸ਼ਾਸਨ ਵੱਲੋਂ ਚੈਕਿੰਗ ਅਭਿਆਨ ਦੀ ਸ਼ੁਰੂਆਤ ਕੀਤੀ ਗਈ ਹੈ। ਤਾਂ ਐਸਐਸਪੀ ਪਟਿਆਲਾ ਅ, ਵਰੁਣ ਸ਼ਰਮਾ ਦਾ ਕਹਿਣਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਚੈਕਿੰਗ ਇਸ ਤਰ੍ਹਾਂ ਹੀ ਜਾਰੀ ਰਹੇਗੀ। ਕੈਮਰਾਮੈਨ ਗੁਰਜੋਤ ਦੇ ਨਾਲ now India Punjabi ਲਈ ਪਟਿਆਲਾ ਤੋਂ ਚਰਨਜੀਤ ਸਿੰਘ ਕੋਹਲੀ ਦੀ ਰਿਪੋਰਟ।
ਦੇਖੋ, ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜੀ ਸਾਰੇ ਪੰਜਾਬ 'ਚ ਤੇ ਉਸੇ ਮੁਹਿੰਮ 'ਚ ਪਟਿਆਲਾ ਜ਼ਿਲ੍ਹੇ 'ਚ ਵੀ ਰੇਲਵੇ ਸਟੇਸ਼ਨਸ ਦਾ ਕੋਰਡਨ ਐਂਡ ਸਰਚ ਆਪਰੇਸ਼ਨ ਕੀਤਾ ਗਿਆ। ਇਸ ਤੋਂ ਇਲਾਵਾ ਕਰਾਊਡਡ ਮਾਰਕੀਟ ਪਲੇਸਿਸ, ਜਿੱਥੇ ਵੀ ਸਰਾਵਾਂ, ਧਰਮਸ਼ਾਲਾਵਾਂ, ਹੋਟਲਸ ਹੈਗੇ ਆ, ਪੀਜੀਸ 'ਚ ਰਹਿਣ ਵਾਲਿਆਂ ਦੀ tenant verification, foot patrolling, night domination, ਨਾਕਾਬੰਦੀ, ਅਸੀਂ ਹਰੇਕ ਪ੍ਰਕਾਰ ਦਾ ਜਿਹੜਾ ਇਨਕਰੀਜ਼ਡ ਵਿਜਿਲ ਹੈਗਾ ਤੇ ਵਿਜ਼ੀਬਲ ਪੁਲਿਸਿੰਗ ਨੂੰ ਇਨਕਰੀਜ਼ ਕਰਦੇ ਹੋਏ ਸਾਡੇ ਸਾਰੇ ਅਫਸਰ, ਸਾਰਾ ਸਟਾਫ ਜਿਹੜਾ ਉਹ ਬਾਹਰ ਆ ਤੇ ਔਨ ਟੋਜ਼ ਆ। ਬੀਤੇ ਦਿਨੀ ਦਿੱਲੀ 'ਚ ਵੀ ਇੱਕ ਕਾਫੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਇੰਟਰ ਸਟੇਟ ਤੇ ਇੰਟਰ ਡਿਸਟ੍ਰਿਕਟ ਨਾਕਾਬੰਦੀ ਵੀ ਕੀਤੀ ਜਾਊਗੀ ਤੇ ਹਰੇਕ ਉਹ ਅ, ਜਿਹੜੀ ਪ੍ਰਕਿਰਿਆ ਅਡਾਪਟ ਕੀਤੀ ਜਾਊਗੀ ਜਿਹਦੇ ਰਾਹੀਂ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਅੰਜਾਮ ਦੇਣ ਤੋਂ ਟਾਲਿਆ ਜਾ ਸਕੇ।
ਕਿਸੇ ਪ੍ਰਕਾਰ ਦਾ ਕੋਈ ਇਨਪੁਟ ਹੋਵੇ ਜੀ, ਜਿਵੇਂ ਬਾਰਡਰ ਆਪਣਾ ਸ਼ਹਿਰ ਨੇ,
ਦੇਖੋ, ਇਨਪੁਟ ਜੀ ਜਨਰਲ ਇਨਪੁਟਸ ਨੇ, ਬਟ ਓਵਰਆਲ ਸਿਕਿਉਰਿਟੀ ਸਿਨੈਰੀਓ ਜਿਹੜਾ ਆ ਉਹ ਇਹ ਸੁਜੈਸਟ ਕਰਦਾ ਕਿ ਕਾਫੀ ਪ੍ਰੋਐਕਟਿਵ ਪੁਲਿਸਿੰਗ ਦੀ ਲੋੜ ਆ ਤੇ ਇਹ ਪਟਿਆਲਾ ਪੁਲਿਸ ਹਮੇਸ਼ਾ ਤੋਂ ਕਰਦੀ ਰਹੀ ਹੈ ਤੇ ਅੱਗੇ ਵੀ ਕਰੇਗੀ।
ਰੇਲਵੇ ਸਟੇਸ਼ਨ ਤੋਂ ਇਲਾਵਾ
ਸਰ, ਨਾਈਟ ਪੈਟਰੋਲਿੰਗ ਕਿਵੇਂ ਹੈ ਜੀ, ਨਾਈਟ ਪੈਟਰੋਲਿੰਗ?
ਨਾਈਟ ਡੋਮੀਨੇਸ਼ਨ ਜੀ, ਪ੍ਰੋਪਰ ਰੂਸਟਰ ਸਾਡੇ ਬਣੇ ਹੋਏ ਆ, ਨਾਕਾਬੰਦੀਜ਼ ਵੀ ਹੁੰਦੀਆਂ ਨੇ, ਪੀਸੀਆਰ, ਈਆਰਵੀ ਪੈਟਰੋਲਿੰਗਸ ਵੀ ਹੁੰਦੀਆਂ ਨੇ ਤੇ ਇਹਨੂੰ ਆਉਣ ਵਾਲੇ ਦਿਨਾਂ 'ਚ ਨਾਈਟ ਡੋਮੀਨੇਸ਼ਨ ਨੂੰ ਹੋਰ ਵਧਾਇਆ ਜਾਊ।
ਰੇਲਵੇ ਸਟੇਸ਼ਨ ਤੋਂ ਇਲਾਵਾ ਹੋਰ ਕਿਹੜੇ ਅ,
ਬੱਸ ਸਟੈਂਡਸ ਵੀ ਕਰਾਂਗੇ ਜੀ ਤੇ ਹੋਟਲਸ ਵੀ ਕਰਾਂਗੇ, ਸਾਰੀ ਚੈਕਿੰਗ।
ਸਰ, ਅਚਨਚੇਤੀ ਚੈਕਿੰਗ ਵੀ ਹੋਈ, ਜਿਸ ਤਰ੍ਹਾਂ ਮੇਨ ਨਾਕੇ ਤੇ ਹੁੰਦਾ ਵੀ ਪੁਲਿਸ ਦੀ ਸਖਤੀ ਹੈ।
ਦੇਖੋ, ਸ਼ਿਫਟਿੰਗ ਨਾਕਾਬੰਦੀ ਵੀ ਕਰਾਂਗੇ ਜੀ ਤੇ ਜਿਹੜੇ ਕਰਾਊਡਡ ਮਾਰਕੀਟ ਪਲੇਸਿਸ ਨੇ ਉਹਨਾਂ ਨੂੰ ਫੁੱਟ ਪੈਟਰੋਲਿੰਗ ਰਾਹੀਂ ਡੋਮੀਨੇਟ ਵੀ ਕਰਾਂਗੇ।
ਜੀ।
ਬਾਰਡਰ ਏਰੀਆ ਦਾ ਕੀ ਹੈ ਸਰ, ਜਿਵੇਂ ਗੱਲ ਕਰੀਏ ਪੰਜਾਬ ਦੇ ਨਾਲ?
ਇੰਟਰ ਇੰਟਰ ਸਟੇਟ ਨਾਕਾਬੰਦੀ, ਜਿਵੇਂ ਸਾਡੀ ਹਰਿਆਣੇ ਨਾਲ ਹੱਦਾਂ ਲੱਗਦੀਆਂ ਨੇ, ਤੇ ਉਹ ਵੀ ਸਾਡਾ ਰੂਟੀਨ ਫੀਚਰ ਆ, ਬਟ ਆਉਣ ਵਾਲੇ ਦਿਨਾਂ 'ਚ ਉਹਨੂੰ ਵੀ ਵਧਾਇਆ ਜਾਊ।
ਸਰ, ਜਨਤਾ ਲਈ।